ਇਹੋ ਗੱਡੀ ਇੱਕ ਮਹੀਨਾ ਤਿੰਨਾਂ ਦਿਨਾਂ 'ਚ ਇੱਥੇ ਵਾੜਤੀ ਸੀ।
ਇੱਕ ਮਹੀਨੇ ਤਿੰਨਾਂ ਦਿਨਾਂ 'ਚ?
ਜੀ, ਸ਼੍ਰੀ ਅੰਮ੍ਰਿਤਸਰ।
ਰਸਤੇ 'ਚ ਕਿਤੇ ਪੜਾਅ ਕੀਤਾ ਜੀ?
ਹਾਂਜੀ, ਹਾਂਜੀ।
ਕਿੱਥੇ ਕਿੱਥੇ ਰੁਕੇ ਜੀ?
ਜਿੱਥੇ ਵੀ ਗੁਰਦੁਆਰਾ ਮਿਲੇ ਜਾਂ ਪੰਜਾਬੀ ਢਾਬੇ ਵੀ ਬਹੁਤ ਸੇਵਾ ਕਰਦੇ ਆ, ਬੜਾ ਪ੍ਰੇਮ ਕਰਦੇ ਆ ਤੇ ਸੇਵਾ ਵੀ ਬਹੁਤ ਕਰਦੇ ਆ। ਕਈ ਗੱਡੀਆਂ ਦੇ ਵੀ ਆਲੇ ਬੱਸਾਂ ਵਾਲੇ ਜਿਹੜੇ ਉਹ ਵੀ ਮਿਲ ਕੇ ਜਾਂਦੇ ਆ।
ਬਾਬਾ ਜੀ ਦਾ ਨਾਮ
ਤੇ ਪਹਿਲਾਂ ਮੈਂ ਬੋਲਦਾ ਨਹੀਂ ਸੀ, ਨਾ ਮੈਂ ਤੁਰਦਾ ਸੀ। ਅੱਛਾ ਜੀ। ਅੱਜ ਗੁਰੂ ਸਾਹਿਬ ਦੀ ਕਿਰਪਾ ਕਿ ਬੋਲਣਾ ਵੀ ਦਿੱਤਾ। ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਂ ਕੀ ਹੈ ਜੀ?
ਸਾਡਾ ਨਾਂ ਰਣਜੀਤ ਸਿੰਘ ਹੈ ਜੀ।
ਹਾਂਜੀ?
ਰਣਜੀਤ ਸਿੰਘ।
ਰਣਜੀਤ ਸਿੰਘ।
ਤੇ ਨਗਰ ਜੀ?
ਨਗਰ ਆਪਣਾ ਖਡੂਰ ਸਾਹਿਬ ਗੋਇੰਦਵਾਲ।
ਖਡੂਰ ਸਾਹਿਬ ਗੋਇੰਦਵਾਲ।
ਗੋਇੰਦਵਾਲ ਸਾਹਿਬ।
ਧੰਨ ਧੰਨ।
ਗੁਰੂਆਂ ਦੀ ਧਰਤੀ ਤੋਂ।
ਜਿੱਥੇ ਗੁਰੂ ਅਮਰਦਾਸ ਜੀ ਦਾ ਵਿਆਹ ਹੋਇਆ ਸੀ।
ਅੱਛਾ, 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 ਠੀਕ ਹੈ।
ਜਿਹੜੇ ਪਿੰਡ ਮਾਤਾ ਖੀਵੀ ਜੀ ਹੋਏ ਆ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ।
ਤੇ ਸਾਡਾ ਸੁਭਾਅ ਹੀ ਸ਼ੁਰੂ ਤੋਂ ਇਹੋ ਜਿਹਾ।
ਬੋਲਣ ਦਾ ਕਿਵੇਂ ਬਣਿਆ ਤਾਂ ਪੁੱਛੋ।
ਬੋਲਣ ਦਾ ਮਹਾਰਾਜ ਨੇ ਜ਼ਬਾਨ ਦਿੱਤੀ।
ਠੀਕ ਹੈ। ਪਹਿਲਾਂ ਜਮਾਂ ਹੀ ਨਹੀਂ ਬੋਲਦੇ ਸੀ?
ਬਿਲਕੁਲ ਨਹੀਂ ਬੋਲਦਾ।
ਵਾਹ ਜੀ ਵਾਹ, ਕਿਰਪਾ ਬਾਬੇ ਹਜੂਰ ਸਾਹਿਬ ਵਾਲੇ ਦੀ, ਸਿੰਘ ਸਾਹਿਬ ਇੱਥੇ ਆਉਣ ਤੇ ਬੋਲਣ ਲੱਗ ਗਏ ਨੇ।
ਪੌੜੀਆਂ ਸੀ, ਪੌੜੀਆਂ ਵੀ ਹੋਈਆਂ।
ਵਾਹ ਜੀ।
ਪੰਜੇ ਸੀ, ਉਹ ਵੀ ਲੱਥ ਗਏ। ਬੜੀ
ਧੰਨ ਧੰਨ ਗੁਰੂ ਗੋਬਿੰਦ।
ਹੋਰ ਵੀ ਸੰਗਤਾਂ ਆਓ, ਦਰਸ਼ਨ ਕਰੋ, ਹਾਜ਼ਰੀ ਭਰੋ, ਸੇਵਾ ਕਰੋ। ਬਾਬਾ ਜੀ ਵਾਂਗ ਮਾਲਕ ਜ਼ਬਾਨ ਵੀ ਬਖਸ਼ਣਗੇ ਤੇ ਅੱਗੇ ਨਾਲੋਂ ਤੰਦਰੁਸਤੀ ਹੈ ਹੁਣ ਵਧੀਆ ਆਪਣਾ, ਇਕੱਲੇ ਇੱਕ ਡਾਂਗ ਸੋਟੇ ਤੇ ਤੁਰਦੇ ਆ।
ਹਾਂਜੀ, ਹਾਂਜੀ। ਪਹਿਲਾਂ ਪੌੜੀਆਂ ਸੀ, ਪੌੜੀਆਂ ਤੋਂ ਮਾਰੇ ਨੇ।
ਠੀਕ ਹੈ ਜੀ।
ਡਾਂਗ ਤੇ ਕਰ।
ਤਿੰਨ ਵਾਰੀ ਪਟਨਾ ਸਾਹਿਬ ਹੋਈ ਆ।
ਤਿੰਨ ਵਾਰੀ ਪਟਨਾ ਸਾਹਿਬ ਤੋਂ।
ਸ਼੍ਰੀ ਪਟਨਾ ਸਾਹਿਬ ਆਇਆ ਹਜੂਰ ਸਾਹਿਬ ਤੋਂ।
ਵਾਹ ਜੀ।
ਸ਼੍ਰੀ ਪਟਨਾ ਸਾਹਿਬ।
ਤੇ ਕਿੰਨੇ ਟਾਈਮ 'ਚ?
ਇੱਕ ਮਹੀਨਾ ਲੱਗਦਾ ਪੂਰਾ।
ਇੱਕ ਮਹੀਨਾ ਫਿਰ ਪਟਨਾ।
ਇੱਥੋਂ 1600 ਕਿਲੋਮੀਟਰ।
ਇੱਥੋਂ 1600।
ਹਜੂਰ ਸਾਹਿਬ 1800 ਕਿਲੋਮੀਟਰ।
ਧੰਨ ਭਾਗ ਜੀ, ਧੰਨ ਭਾਗ ਮਹਾਂਪੁਰਸ਼ੋ।
ਅੰਮ੍ਰਿਤਸਰ ਤੋਂ ਹਜੂਰ ਸਾਹਿਬ।
ਬੜੀ ਵੱਡੀ ਤਪੱਸਿਆ ਤੁਹਾਡੀ ਹੈ।
ਬੜੀ ਕਿਰਪਾ ਉਹਨਾਂ ਦੀ।
ਦ੍ਰਿੜਤਾ ਬੜੀ ਹੈ ਯਾਰ, ਐਡੀ ਵੱਡੀ।
ਮੇਰੇ ਬਾਬਾ ਸਮਝ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ।
ਵਾਹ ਜੀ ਵਾਹ, ਵਾਹ।
ਕਿਉਂਕਿ ਬਿਨਾਂ ਭਾਗਾਂ ਤੋਂ ਸੰਗਤ ਨਹੀਂ ਮਿਲਦੀ।
ਨਹੀਂ।
ਅਸੀਂ ਭਾਵੇਂ ਜਿੰਨੇ ਮਰਜ਼ੀ ਕੋਈ ਆਖੀਏ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ, ਪਰ ਨਹੀਂ, ਜਿੰਨਾ ਚਿਰ ਉਸ ਅਕਾਲ ਪੁਰਖ ਦਾ ਹੁਕਮ ਨਹੀਂ, ਓਨਾ ਚਿਰ ਪਤਾ ਵੀ ਨਹੀਂ ਹੈਗਾ।
ਵਾਹਿਗੁਰੂ।
ਬੜੀ ਕਿਰਪਾ ਬਾਬਾ ਜੀ ਤੁਹਾਡੀ।
ਵਾਹਿਗੁਰੂ ਜੀ, ਵਾਹਿਗੁਰੂ।
ਮਹਾਰਾਜ।
ਬਿਨ ਭਾਗਾਂ ਸਤਸੰਗ ਨਾ ਲੱਭੇ।
ਬਿਨ ਸੰਗਤ ਮੈਲ
ਬਿਨ ਸੰਗਤ ਮੈਲ ਭਰੀਜੈ ਜੀਉ। ਵਾਹ ਜੀ ਵਾਹ।
ਵੱਡੇ ਭਾਗਾਂ ਵਾਲੇ ਆ ਜਿਹੜੇ ਇਸ ਧਰਤੀ ਤੇ ਪਹੁੰਚੇ ਆ, ਉਹ ਆਪ ਹੀ ਮਿਲਦਾ ਤੇ ਆਪ ਹੀ ਮਿਲਾਉਂਦਾ ਸੰਗਤਾਂ ਨੂੰ।
ਬਿਲਕੁਲ ਜੀ, ਬਿਲਕੁਲ।
ਬੜੀ ਗੁਰੂ ਦੀ ਕਿਰਪਾ ਹੋਈ ਆ।
ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਵਾਹਿਗੁਰੂ।
ਵਾਹ ਜੀ ਵਾਹ।
ਪਿੱਛੋਂ ਵੀ ਵਿਖਾ ਦਿਓ ਸਾਰੀ।
ਵਾਹਿਗੁਰੂ, ਵਾਹਿਗੁਰੂ।
ਗੱਡੀ ਸਾਰੀ ਵਿਖਾ ਦਿਓ।
ਗੱਡੀ ਦਾ ਨੰਬਰ ਵਿਖਾ ਦਿਓ।
ਇਹ ਹੈ ਜੀ ਬਾਬਾ ਜੀ ਪੰਜਾਬ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਸੇ ਆਪਣੇ ਸਾਈਕਲ ਤੇ ਚੱਲ ਕੇ ਆਉਂਦੇ, ਇੱਕ ਮਹੀਨੇ ਦੇ ਵਿੱਚ ਹਜੂਰ ਸਾਹਿਬ ਪਹੁੰਚਦੇ ਆ ਤੇ ਇੱਕ ਮਹੀਨੇ ਦੇ ਵਿੱਚ ਹੀ ਇੱਥੋਂ ਅੱਗੇ ਪਟਨਾ ਸਾਹਿਬ ਦੀ ਯਾਤਰਾ ਵੀ ਬਾਬਾ ਜੀ ਇਸੇ ਸਾਈਕਲ ਤੇ।
ਦਸੰਬਰ ਦੇ ਮਹੀਨੇ ਫੇਰ ਜਾ ਰਹੇ ਆ।
ਠੀਕ ਹੈ ਜੀ, ਠੀਕ ਹੈ।
ਮੈਂ ਬੇਨਤੀ ਕਰਨੀ ਚਾਹੁੰਦਾ ਜੀ ਤੁਹਾਡੇ ਚੈਨਲ ਰਾਹੀਂ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਕਿ ਜਿੱਥੇ ਜਿੱਥੇ ਵੀ ਇਹ YouTube channel ਸਾਡਾ ਪਹੁੰਚਦਾ ਤੇ ਬਾਬਾ ਜੀ ਦੀ ਮਦਦ ਕਰਿਆ ਕਰੋ ਯਾਰ। ਵੇਖੋ ਕਿੱਡੀਆਂ ਵਧੀਆ ਰੂਹਾਂ ਕਿੱਥੋਂ ਚੱਲ ਕੇ ਕਿਸ ਹਾਲਾਤ ਦੇ ਵਿੱਚ ਵਿਚਾਰੇ ਹਜੂਰ ਸਾਹਿਬ ਇੱਕ ਮਹੀਨਾ ਤੇ 3 ਦਿਨਾਂ ਦੇ ਵਿੱਚ ਪਹੁੰਚੇ ਆ। ਬੜੀ ਤਗੜੀ ਤਪੱਸਿਆ ਕਰਕੇ ਪਹੁੰਚੇ ਆ। ਪਰਮਾਤਮਾ ਨੇ ਕਿਰਪਾ ਕੀਤੀ ਆ। ਪਹਿਲਾਂ ਇਹ ਬੋਲ ਨਹੀਂ ਸਕਦੇ ਸੀ, ਹੁਣ ਇਹ ਬੋਲਣ ਵੀ ਲੱਗ ਗਏ। ਫੌੜੀਆਂ ਤੇ ਚੱਲਦੇ ਸੀ, ਫੌੜੀਆਂ ਵੀ ਛੁੱਟ ਗਈਆਂ। ਪਰਮਾਤਮਾ ਕਿਰਪਾ ਕਰਦਾ ਹੈ। ਐਵੇਂ ਹੀ ਸਾਰੇ ਜਣੇ ਗੁਰੂ ਮਹਾਰਾਜ ਦੇ ਦਰਸ਼ਨ ਕਰਿਆ ਕਰੋ ਤੇ ਸੰਗਤ ਦੀ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।